ਚਲੋ ਜੀ, ਚਾਰੇ ਪਾਸੇ ਮੱਚ ਗਿਆ ਸ਼ੋਰ। ਲੋਕ ਕਹਿੰਦੇ Wada Depot ਦੀ ਦੁਕਾਨਦਾਰ ਵਰਗਾ ਹੈ ਨਹੀਂ ਕੋਈ ਹੋਰ। ਚਾਹੇ ਕਿਸੇ ਨੇ ਵਿਆਹ ਸ਼ਾਦੀ ਦਾ ਕੱਪੜਾ ਨਾ, ਦਾਜਬਰੀ, ਚਾਹੇ ਦੇਣ ਲੈਣ ਕਰਨਾ, ਲੋਕ ਕਹਿੰਦੇ ਸਿਰਫ ਜਾਣਾ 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 ਤੇ Wada Depot Banga ਜਾਣਾ।
ਭਾਈ ਉਹਦਾ ਇੱਕੋ ਇੱਕ ਕਾਰਨ ਆ, ਵੱਡੇ ਡਿਪੂ ਨੇ ਲੁੱਟ ਨੂੰ ਬਿਲਕੁਲ ਖਤਮ ਕਰਤਾ ਆ। ਰੇਟ ਸਾਰੇ ਟਰਾਂਸਪੇਰੈਂਟ ਆ, ਕੱਲੀ ਕੱਲੀ ਚੀਜ਼ ਦੇ ਉੱਤੇ ਰੇਟ ਲੱਗਾ ਹੋਇਆ। ਬਾਜ਼ਾਰ ਕੋਈ ਜਾਂਦਾ ਸੂਟ ਦਾ ਰੇਟ ਕੋਈ 800 ਦੱਸੂ, ਕੋਈ 900 ਦੱਸੂਗਾ। ਇੱਥੇ ਪਹਿਲਾਂ ਹੀ ਰੇਟ ਦੀਆਂ ਸਲਿੱਪਾਂ ਲੱਗੀਆਂ ਹੋਈਆਂ, ਟੈਗ ਲੱਗੇ ਹੋਏ। ਸਿਰਫ 350 ਰੁਪਏ ਦਾ ਸੂਟ ਆ। ਆਹ ਕੱਲ੍ਹ ਵੀ ਕਿਸੇ ਨੇ ਲਿਆਂਦਾ ਹੋਇਆ ਸੀ 850 ਰੁਪਏ ਦਾ, ਇੱਥੇ ਮਿਲਦਾ 350 ਰੁਪਏ ਦਾ।
ਹੁਣ ਤੁਸੀਂ ਚੈੱਕ ਕਰ ਲਓ, ਜਿਹੜੇ ਬਾਜ਼ਾਰ 'ਚ 800-800, 850 ਦੇ ਸੂਟ ਆ, Wada Depot ਤੋਂ 350 ਹੀ ਲੈ ਜਾਓ।
ਦੇਖੋ ਜੀ, ਪੂਰੇ ਪੰਜਾਬ 'ਚ ਖਾਸ ਤੌਰ ਤੇ ਕੱਪੜੇ ਵਾਲੀ ਦੁਕਾਨ ਤੇ ਕੋਈ ਇਹ ਚੈਲੰਜ ਨਹੀਂ ਕਰ ਸਕਦਾ। ਜਿਹੜਾ ਸੂਟ ਮਰਜ਼ੀ ਲੈ ਜਾਓ, ਜੇ ਮਹਿੰਗਾ ਲੱਗਦਾ ਸੂਟ ਵਾਪਸ ਦੇ ਕੇ ਆਪਣੇ ਪੈਸੇ ਲੈ ਜਾਓ, ਨਾਲ ਸਾਨੂੰ ਭਾਵੇਂ ਬਾਜ਼ਾਰੋਂ ਹੋਰ 10 ਉਹਦੇ ਨਾਲ ਦੇ ਖਰੀਦ ਕੇ ਉਸੇ ਰੇਟ ਦੇ ਹਿਸਾਬ ਨਾਲ ਪੈਸੇ ਵਾਪਸ ਲੈ ਜਾਓ।
ਦੇਖੋ, ਇਹ ਸੂਟਾਂ ਦਾ ਫਾਇਦਾ ਕੀਤਾ ਕੀਤਾ ਤੁਸੀਂ ਮਿਲਣੀ ਵਾਲੇ ਕੰਬਲ ਵੀ ਲੈ ਕੇ ਜਾਣੇ ਆ। ਸਰ, ਕੰਬਲਾਂ ਦੇ ਵਿੱਚ ਵੀ ਬਹੁਤ ਵੱਡਾ ਘੋਲਾ ਘਾਲਾ ਮਾਲਾ ਹੋਈ ਜਾਂਦਾ। ਇਹ ਬਾਜ਼ਾਰ 'ਚ ਕੋਈ 1000 1100 ਤੋਂ ਸ਼ੁਰੂ ਕਰਦਾ। ਆਪਣਾ ਰੇਟ ਕੀ ਇਹਦਾ?
ਦੇਖੋ ਜੀ, ਸਾਡਾ ਡਬਲ ਬੈੱਡ ਦਾ 325 ਰੁਪਏ ਰੇਟ ਆ। ਡਬਲ ਬੈੱਡ ਦਾ ਕੰਬਲ ਆ ਇਹ, ਡਬਲ ਬੈੱਡ ਦਾ ਕੰਬਲ 325 ਰੁਪਏ।
ਡਬਲ ਬੈੱਡ ਦਾ ਕੰਬਲ। ਹੁਣ ਜੇ ਤੁਸੀਂ ਦਾਜਬਰੀ ਬਣਾਉਣੀ ਆ, ਤੁਸੀਂ ਚਾਹੁੰਦੇ ਵੀ ਹੈਵੀ ਹੈਵੀ ਸੂਟ ਲੈਣੇ ਆ, ਆ ਚੈੱਕ ਤੁਸੀਂ ਕਰ ਲਓ, ਬਾਜ਼ਾਰ ਦੇ ਵਿੱਚ 1500 ਰੁਪਈਆ, 1600 ਰੁਪਈਆ ਇਦਾਂ ਰੇਟ ਆ। ਪਰ Wada Depot ਨੇ ਲਿਖ ਕੇ ਕੀ ਲਾਇਆ ਆ ਇੱਥੇ? 1500-1500 ਵਾਲੇ ਸੂਟ 550 ਚ, ਉਹ ਵੀ ਇਦਾਂ ਦੇ ਹੈਵੀ ਜਾਲ ਬਣੇ ਹੋਏ ਆ। ਰੰਗ ਇਹਦੇ ਵਿੱਚ ਬੜੇ ਜ਼ਿਆਦਾ ਹੈਗੇ ਆ। ਜਿਹੜਾ 50,000 ਦਾ ਕੱਪੜਾ ਰੌਲਾ ਪਾ ਕੇ ਕਹਿੰਦੇ ਆ, ਇੱਥੇ ਤੁਹਾਨੂੰ ਅਸੀਂ 15-20 ਹਜ਼ਾਰ ਦੇ ਦੇਣਾ।
ਸਿਲਕ ਦਾ ਸੂਟ ਕੋਈ ਮੰਗਣ ਜਾਓ 1000 1500 ਤੋਂ ਸ਼ੁਰੂ ਹੀ ਕਰਦੇ ਆ ਤੇ 550 ਰੁਪਏ ਤੋਂ ਸਟਾਰਟ ਹੋ ਜਾਂਦਾ। ਔਰ ਵੈਰਾਈਟੀ ਦੇਖੋ, ਇੱਕ ਤੋਂ ਇੱਕ ਵਧੀਆ ਕਢਾਈਆਂ, ਗਰੰਟੀ ਵਾਲੀਆਂ ਚੀਜ਼ਾਂ ਹੈਗੀਆਂ।
ਦੇਖੋ, ਸੈਲਫ ਸਰਵਿਸ ਆ, ਜਿਹੜਾ ਸੂਟ ਪਸੰਦ ਆ ਇੱਥੋਂ ਕਹਿੰਦੇ ਆ ਕੇ ਲੈ ਜਾਓ ਤੁਸੀਂ। ਜਿਹੜੇ ਬਾਜ਼ਾਰਾਂ 'ਚ ਹਜ਼ਾਰ ਹਜ਼ਾਰ ਰੁਪਏ ਦੇ ਸੂਟ ਆ, ਇੱਥੇ 450 ਦੇਣਾ। ਜੇ 450 ਦੀ ਗੱਲ ਕਰਦੇ ਆ, ਇਹਦੇ ਵਿੱਚ ਵੀ ਡਿਜ਼ਾਈਨਿੰਗ ਬਹੁਤ ਆ। ਮੈਂ ਦੇਖ ਰਿਹਾ ਵੀ ਸੂਟ 1 2 4 5 ਨਹੀਂ ਵੀ ਸੈਂਕੜੇ ਸੂਟ ਪਏ, ਜਿਹੜਾ ਮਰਜ਼ੀ ਚੱਕ ਲਓ।
ਦੇਖੋ ਜੀ, ਹਰ ਵੈਰਾਈਟੀ ਆ, 250 ਰੁਪਏ ਤੋਂ ਸਟਾਰਟ ਕਰਕੇ ਭਾਵੇਂ 25,000 ਦੀ ਰੇਂਜ ਤੱਕ ਸੂਟ ਲੈ ਲਓ, ਹਰ ਵੈਰਾਈਟੀ ਮਿਲਣੀ ਹੈ ਇੱਥੇ। 25,000 ਦੀ ਰੇਂਜ ਤੱਕ ਵੀ ਸੂਟ ਹੈਗੇ।
ਨਹੀਂ, ਜਿਹੜੇ 5000 7000 ਵਾਲੇ ਸੂਟ, ਉਹਦੇ ਵਿੱਚ ਵੀ ਇਦਾਂ ਹੀ ਫਾਇਦਾ ਆ।
ਦੇਖੋ, ਜਿਹੜਾ 5-7 ਹਜ਼ਾਰ ਵਾਲਾ ਸੂਟ ਇੱਥੇ 2000, 2200, 2500, 2800 ਇਸ ਰੇਂਜ ਦੇ ਵਿੱਚ ਆਰਾਮ ਨਾਲ ਮਿਲਦੇ। ਰੈਡੀਮੇਡ ਸੂਟ ਵੀ ਮਿਲਦੇ, ਅਣਸੀਤੇ ਵੀ ਮਿਲਦੇ, ਭਾਰੀ ਤੋਂ ਭਾਰੀ ਕਢਾਈ ਵਾਲੇ ਸੂਟ ਮਿਲਦੇ।
ਰੈਡੀਮੇਡ ਦੇ ਵਿੱਚ ਬੜੀ ਲੁੱਟ ਹੁੰਦੀ, ਘੱਟੋ ਘੱਟ 3000 ਰੁਪਏ ਤੋਂ ਤਾਂ ਅਗਲੇ ਕਿਰਾਏ ਤੇ ਸ਼ੁਰੂ ਕਰਦੇ ਆ।
ਰੈਡੀਮੇਡ ਦੇ ਵਿੱਚ ਸਾਡੇ ਕੋਲ ਸ਼ਰਾਰਾ ਸੂਟ 695 ਰੁਪਏ ਦਾ ਆਇਆ, ਬਹੁਤ ਹੀ ਵਧੀਆ ਕੁਆਲਿਟੀ, ਜਿਹੜਾ ਬਾਜ਼ਾਰ 2000 ਤੋਂ ਉੱਪਰ ਉੱਪਰ ਮਿਲੂਗਾ ਜੀ।
695 ਦੇ ਦੂੰਗੇ।
695 ਰੁਪਏ ਰੈਡੀਮੇਡ ਸ਼ਰਾਰਾ ਸੂਟ।
ਵਾਹ, ਦੇਖੋ ਜੀ, ਡਿਜ਼ਾਈਨਰ ਪੀਸ ਦਿਖਾ ਰਹੇ ਆ ਪ੍ਰੋਪਰ, ਜਿਹੜੇ ਅੱਜ ਕੱਲ੍ਹ ਟ੍ਰੈਂਡਿੰਗ ਦੇ ਵਿੱਚ ਕੁੜੀਆਂ ਚਿੜੀਆਂ ਪਸੰਦ ਕਰਦੀਆਂ। 1700 ਨਹੀਂ, 1800 ਨਹੀਂ, ਰੇਟ ਪਤਾ ਕੀ ਆ? ਤੁਹਾਨੂੰ ਅਸੀਂ 695 ਦੇ ਦੇਣਾ। ਇਦਾਂ ਦੇ ਸੂਟਾਂ ਪਿੱਛੇ ਵੀ ਤੁਹਾਨੂੰ ਅਸੀਂ 1-1000 ਰੁਪਈਆ ਬਚਾ ਕੇ ਦੇ ਰਹੇ ਆ। ਮਿਰਰ ਵਰਕ ਕੀਤਾ ਆ, ਕੱਪੜਾ ਵੀ ਟੌਪ ਦਾ। ਨਵੀਂ ਨਵੀਂ ਵੈਰਾਈਟੀ ਇੱਥੇ ਆਉਂਦੀ ਹੈ ਤੇ ਨਵੀਂ ਨਵੀਂ ਵੈਰਾਈਟੀ ਆਪਾਂ ਤੁਹਾਨੂੰ ਦੇ ਦਿੰਦੇ ਆ। ਆਹ ਵੀ ਦੇਖੋ, ਬੜਾ ਸੋਹਣਾ ਪੀਸ ਆ, ਸਿਰਫ 695 ਦੇ ਵਿੱਚ ਇਹ ਵੀ ਆਪਾਂ ਦੇ ਦੇਣਾ ਹੈਗਾ।
ਕਿ ਕਰੇਪ ਦਾ ਸੂਟ ਆ ਚੁੱਕਾ ਤੁਹਾਡੇ ਵਾਸਤੇ, ਕਿੰਨਾ ਪਿਆਰਾ ਦੇਖੋ ਫਰੰਟ ਆ ਚੁੱਕਿਆ ਹੈਗਾ ਤੇ ਨੈਕ ਦੇ ਉੱਪਰ ਵਰਕ ਆ ਚੁੱਕਿਆ ਹੈਗਾ। ਆਪਾਂ ਤੁਹਾਨੂੰ ਸਿਰਫ 895 ਚ। ਜੇ ਆਪਾਂ ਗੱਲ ਕਰੀਏ ਦੁਪੱਟੇ ਦੀ, ਦੁਪੱਟੇ ਨਾਲ ਦੇਖੋ ਕਿੰਨੇ ਕਿੰਨੇ ਵਧੀਆ ਆ ਚੁੱਕੇ ਹੈਗੇ ਆ।
ਜੇ ਤੁਸੀਂ ਦਾਜ ਬਰੀ ਬਣਾਉਣੀ ਆ, ਦੇਣ ਲੈਣ ਕਰਨਾ ਜਾਂ ਆਪਣੇ ਪਾਉਣ ਲਈ ਲੈਣਾ ਜਾਂ ਕਿਸੇ ਨੂੰ ਗਿਫਟ ਕਰਨੇ ਆ, ਆਹ ਦੇਖੋ ਇਦਾਂ ਦੇ ਇਹ ਪਹੁੰਚਿਆਂ ਨੇ ਕੰਮ ਕੀਤਾ ਆ। ਘੇਰਾ ਦੇਖੋ, ਬਾਜੂ ਵਰਕ ਦੇਖੋ, ਫੋਟੋ ਵਾਲਾ ਬੁਟੀਕ ਵਾਲਾ ਪੀਸ ਆ। ਇਹ 1495 ਦੇ ਵਿੱਚ ਤੁਹਾਨੂੰ ਅਸੀਂ ਦੇ ਦੇਣਾ। ਕਿੰਨਾ ਸੋਹਣਾ ਕੰਮ ਆ, ਘੇਰਾ ਚੈੱਕ ਕਰ ਲਓ, ਬਾਜੂ ਚੈੱਕ ਕਰ ਲਓ, ਫੋਟੋ ਵਾਲਾ ਪੀਸ ਆ। ਰੇਟ ਕਿੰਨਾ ਜੀ? ਸਿਰਫ 1995।
ਸੋ ਇਹ ਵੀ ਦੇਖੋ ਤੁਹਾਡੇ ਵਾਸਤੇ ਕਿੰਨੇ ਵਧੀਆ ਆ ਚੁੱਕੇ ਹੈਗੇ ਆ, ਕਿੰਨੇ ਕਿੰਨੇ ਸਟੱਫ ਵਧੀਆ ਆ ਚੁੱਕੇ ਹੈਗੇ। ਤੇ ਨਾਲ ਦੇਖੋ ਪੂਰਾ ਦੇਖੋ ਫਰੰਟ ਹੈਵੀ ਆ ਚੁੱਕਾ ਹੈਗਾ, ਪਲੇਨ ਬਾਟਮ ਆ ਚੁੱਕੀ ਹੈਗੀ, ਫੋਟੋ ਵਾਲਾ ਪੀਸ ਆ ਚੁੱਕਾ ਹੈਗਾ। ਸਿਰਫ ਆਪਾਂ ਦੇਣਾ ਹੈਗਾ 1595 ਰੁਪਏ ਵਿੱਚ। ਜੇ ਆਪਾਂ ਗੱਲ ਕਰੀਏ ਡਿਜ਼ਾਈਨਿੰਗ ਦੀ, ਡਿਜ਼ਾਈਨਿੰਗ ਤੁਹਾਨੂੰ ਬੇਸ਼ੁਮਾਰ ਮਿਲਣੀ ਹੈਗੀ ਹੈ। ਇਹ ਵੀ ਦੇਖੋ ਤੁਹਾਡੇ ਵਾਸਤੇ ਕਿੰਨਾ ਸੋਹਣਾ ਆਰਟੀਕਲ ਆ ਚੁੱਕਾ, ਵਾਹ ਵੀ ਵਾਹ। ਕੁੜੀਆਂ ਪਾਉਣੀਆਂ ਅੱਜ ਕੱਲ੍ਹ ਦੇ ਬਹੁਤ ਸੋਹਣੇ ਲੱਗਦੇ ਪਾਏ ਹੋ। ਦੇਖੋ ਕਿੰਨੇ ਕਿੰਨੇ ਸੋਹਣੇ ਤੁਹਾਡੇ ਵਾਸਤੇ ਸੂਟ ਆ ਚੁੱਕੇ ਹੈਗੇ। ਤੁਸੀਂ ਜਲਦੀ ਦੀ ਆਓ, ਇਦਾਂ ਦੇ ਸੋਹਣੇ ਸੋਹਣੇ ਸੂਟ ਲੈ ਕੇ ਆਓ।
ਰੈੱਡ ਸੂਟ ਚੈੱਕ ਕਰ ਲਓ ਤੁਸੀਂ, ਕਿਤੇ ਹੋਰ ਜਾ ਕੇ ਪਤਾ ਕਰੋਗੇ ਤਾਂ 6500, 7000, 8000 ਇਦਾਂ ਮਿਲਣਾ, ਪਰ ਇੱਥੇ ਰੈੱਡ ਸੂਟ ਵੀ ਤੁਹਾਨੂੰ ਅਸੀਂ ਸਿਰਫ 2800, 3200, 3400, 3500 ਇੰਨੀਆਂ ਕੁ ਰੇਂਜਾਂ ਦੇ ਵਿੱਚ ਇੱਦਾਂ ਦੇ ਹੈਵੀ ਹੈਵੀ ਸੂਟ ਦੇਣੇ ਆ, ਜਿਹੜਾ ਤੁਸੀਂ ਵਿਆਹ ਵਾਲੇ ਦਿਨ ਵੀ ਸੂਟ ਪਾ ਸਕਦੇ ਆ। ਆਹ ਦੇਖੋ, ਜਿਹੜੇ ਜਲੰਧਰ ਜਾਂਦੇ ਆ, ਲੁਧਿਆਣਾ ਜਾਂਦੇ ਆ, ਹੋਰ ਵੱਡੇ ਸ਼ਹਿਰਾਂ 'ਚ ਜਾਂਦੇ ਆ, ਉਹਨਾਂ ਨੂੰ ਵੀ ਦੱਸ ਦਿੰਦੇ ਆ ਵੀ ਵੈਰਾਈਟੀਆਂ ਸਾਡੇ ਕੋਲ ਵੱਡੇ ਸ਼ਹਿਰਾਂ ਵਾਲੀਆਂ ਆ, ਰੇਟ ਸਾਡੇ ਕੋਲ ਨਿੱਕੇ ਨਿੱਕੇ ਹੈਗੇ ਆ। ਇਸ ਲਈ ਤੁਹਾਨੂੰ ਅਸੀਂ ਕਹਿੰਦੇ ਜੇ ਤੁਸੀਂ ਇੱਦਾਂ ਦੇ ਹੈਵੀ ਸੂਟ ਲੈਣੇ ਆ, ਇੱਦਾਂ ਦੀ ਦਾਜਬਰੀ ਪਾਉਣੀ ਹੈਵੀ ਸੂਟਾਂ ਦੀ, ਬਾਜ਼ਾਰ 'ਚ ਜਾਂਦੇ ਹੋ ਲੱਖ ਲੱਖ ਰੁਪਈਆ ਤੁਹਾਡਾ ਲੱਗ ਜਾਂਦਾ, ਪਰ ਸਾਡੇ ਕੋਲ 1 ਲੱਖ ਵਾਲੀ ਦਾਜਬਰੀ ਅਸੀਂ ਤੁਹਾਨੂੰ ਸਿਰਫ 35-40 ਹਜ਼ਾਰ 'ਚ ਬਣਾ ਕੇ ਦੇਣੀ, ਕਿਉਂਕਿ ਸੂਟਾਂ 'ਚ ਫਰਕ ਆ।
ਸੋ ਦੇਖੋ ਤੁਹਾਡੇ ਵਾਸਤੇ ਕਿੰਨੇ ਵਧੀਆ ਆ ਚੁੱਕੇ ਹੈਗੇ ਸੂਟ, ਦੇਖੋ ਰੈੱਡ ਕਲਰ ਦੇ ਆ ਚੁੱਕੇ ਹੈਗੇ। ਆਪਾਂ ਗੱਲ ਕਰੀਏ ਦੁਪੱਟੇ ਦੀ, ਦੁਪੱਟਾ ਦੇਖੋ ਕਿੰਨਾ ਵਧੀਆ ਆ ਚੁੱਕਾ, ਵਾਹ ਵੀ ਵਾਹ। ਮੈਂ ਕਿਹਾ ਵਾਹ ਵਾਲੀ ਫੀਲਿੰਗ ਆਉਣੀ ਹੈਗੀ ਆ। ਕਿੰਨਾ ਸੋਹਣਾ ਆਰਟੀਕਲ ਆ ਚੁੱਕਾ। ਮੈਂ ਕਿਹਾ ਕਿੰਨੇ ਕਿੰਨੇ ਸੋਹਣੇ ਕਲਰ, ਜਲਦੀ ਜਲਦੀ ਆ ਕੇ ਲੈ ਕੇ ਜਾ ਸਕਦੇ ਹੈਗੇ।
ਮਤਲਬ ਸਾਡੇ ਕੋਲ ਡਿਜ਼ਾਈਨਾਂ ਦੀ ਵੀ ਕਮੀ ਕੋਈ ਨਹੀਂ, ਹਰ ਰੋਜ਼ ਨਵੇਂ ਨਵੇਂ ਡਿਜ਼ਾਈਨ ਆਈ ਜਾਂਦੇ ਆ, ਨਵੀਆਂ ਵੈਰਾਈਟੀਆਂ ਆਈ ਜਾਂਦੀਆਂ, ਦੁਪੱਟੇ ਵੀ ਨਾਲ ਡਿਜ਼ਾਈਨਰ ਆ ਰਹੇ ਆ। ਸੋ ਛੇਤੀ ਤੁਸੀਂ ਵਿਜ਼ਿਟ ਕਰ ਲਓ, ਚਾਹੇ ਦੇਣ ਲੈਣ ਕਰਨਾ, ਚਾਹੇ ਦਾਜਬਰੀ, ਚਾਹੇ ਵਿਆਹ ਸ਼ਾਦੀ, ਸਾਰਿਆਂ ਦੇ ਵੱਡੇ ਫਾਇਦੇ Wada Depot ਦੇ ਇੱਕੋ ਹੀ ਛੱਤ ਹੇਠ ਹੋਣੇ ਆ।
ਸੋ ਦੇਖੋ ਘੇਰੇ ਵਾਲੇ ਤੁਹਾਡੇ ਵਾਸਤੇ ਸੂਟ ਆ ਚੁੱਕੇ ਹੈਗੇ, ਪੂਰਾ ਦੇਖੋ ਡੀਸੈਂਟ ਪੀਸ ਆ ਚੁੱਕਾ, ਪਿਓਰ ਡਿਸ਼ੀਨ ਕਰੇਪ ਦਾ ਸੂਟ ਆ ਚੁੱਕਾ ਹੈਗਾ। ਬਾਹਰ ਕੋਈ ਮੰਗਦਾ 8000, ਕੋਈ ਮੰਗਦਾ 9000 ਰੁਪਈਆ, ਆਪਾਂ ਤੁਹਾਨੂੰ ਦੇਣਾ ਸਿਰਫ 5000 ਰੁਪਏ ਵਿੱਚ। ਨਾਲ ਦੇਖੋ ਮਾਰੇ ਬਾਰਡਰ ਵੀ ਦੇਖੋ ਵੱਡੇ ਆ ਚੁੱਕੇ ਹੈਗੇ ਚੁੰਨੀਆਂ ਦੇ ਉੱਪਰ ਜੀ।
ਤੁਸੀਂ ਜਿੱਥੇ ਮਰਜ਼ੀ ਜਾ ਕੇ ਪਤਾ ਕਰੋ, ਆਹ ਸ਼ਰਾਰਾ ਸੂਟ ਬਾਜ਼ਾਰ ਦੇ ਵਿੱਚ 2000, 2200, 2500 ਤੋਂ ਘੱਟ ਤਾਂ ਕਿਸੇ ਨੇ ਦੇਣਾ ਨਹੀਂ, ਪਰ ਸਾਡੇ ਕੋਲ ਆ ਜਾਓ, ਇਹ ਸਿਰਫ 695 'ਚ ਲੈ ਜਾਓ। ਸੋ ਆਹ ਦੇਖੋ, ਇਹਦੇ ਵਿੱਚ ਰੰਗ ਵੀ ਤੁਸੀਂ ਚੈੱਕ ਕਰ ਲਓ, ਫਰੰਟ ਵੀ ਦੇਖੋ, ਬੈਕ ਵੀ ਦੇਖੋ। 2000, 2200, 2500 ਵਾਲੇ ਸ਼ਰਾਰੇ ਗਰਾਰੇ ਸਾਡੇ ਕੋਲੋਂ 695 'ਚ ਲੈ ਜਾਓ। ਲਹਿੰਗਾ ਚੋਲੀ ਤੁਸੀਂ ਲੈਣੇ ਆ, ਟੌਪ ਦੇਖੋ, ਆਹ ਦੇਖੋ ਚੋਲੀ ਚੈੱਕ ਕਰ ਲਓ, ਇਹ ਵੀ ਤੁਹਾਨੂੰ 3000, 3200, 3500 ਬਾਜ਼ਾਰ ਦਾ ਰੇਟ ਆ, ਇੱਥੇ ਤੁਹਾਨੂੰ 795 ਦੇ ਦੇਣਾ। ਸੋ ਲਹਿੰਗਾ ਚੋਲੀ 795 ਚ, ਸ਼ਰਾਰਾ ਗਰਾਰਾ 695 ਚ ਮਿਲਣਾ Wada Depot ਤੇ ਆ। ਛੇਤੀ ਆ ਜਾਓ, ਸਾਡੇ ਕੋਲ 200-250 ਰੁਪਏ ਦਾ ਸੂਟ ਸ਼ੁਰੂ ਹੋ ਜਾਂਦਾ, 500, 800, 1500, 2000, 5000, ਜਿੱਦਾਂ ਦੀ ਵੈਰਾਈਟੀ ਤੁਸੀਂ ਲੈਣੀ ਆ ਇੱਥੇ ਮਿਲ ਜਾਣੀ ਆ, ਪਰ ਰੇਟ ਬਹੁਤ ਫਰਕ ਆ। ਸਵੇਰ ਤੋਂ ਲੈ ਕੇ ਸ਼ਾਮ ਤੱਕ ਤੇ ਬਹੁਤ ਵੱਡਾ ਰਸ਼ ਹੁੰਦਾ, ਜਿੱਥੇ ਲੋਕ ਫਾਇਦਾ ਕਰਾ ਕੇ ਜਾ ਰਹੇ ਆ।